ਆਹ ਦੇਖੋ ਇੱਧਰ ਫਾਈਨ ਆ ਇਹਦਾ, ਇਹ ਤਕੜਾ। ਠੰਡਾ ਠੰਡਾ ਪਾਣੀ ਆ। ਹਾਂ, ਜਦੋਂ ਮੈਂ ਇੱਥੇ ਤੁਰਿਆ ਜਾਂਦਾ ਸੀ ਨਾ, ਕਹਿੰਦੇ ਹੁੰਦੇ ਆ ਸਮੁੰਦਰ ਦੇ ਕਿਨਾਰੇ ਤੇ, ਮੇਰੇ ਦਿਮਾਗ 'ਚ ਨਾ ਬਹੁਤ ਮਤਲਬ ਕਿ ਗੱਲਾਂ ਆਉਂਦੀਆਂ ਹੁੰਦੀਆਂ ਕਿ ਕੀ ਸੀਕਰਟ ਹੈ ਯਾਰ ਇਹਦੇ ਵਿੱਚ, ਇਹੋ ਜਿਹੇ ਕੀ ਰਾਜ਼ ਛੁਪੇ ਆ ਸਮੁੰਦਰ ਦੇ ਵਿੱਚ, ਆ ਲਹਿਰਾਂ ਦੇ ਵਿੱਚ, ਵੇਵਸ ਆਫ ਓਸ਼ੀਅਨ, ਤੇ ਕੋਈ ਨਹੀਂ ਸਮਝ ਸਕਿਆ ਇਹਨੂੰ। ਮਜ਼ਾ ਆਉਂਦਾ ਤੁਰਨਾ ਫਿਰਨਾ, ਬਸ ਦੇਖ ਕੇ ਇੰਜੋਏ ਕਰ ਸਕਦੇ ਹਾਂ, ਹੋਰ ਆਪਾਂ ਕੁਛ ਨਹੀਂ ਕਰ ਸਕਦੇ। ਕਈ ਸੌ ਸਾਲ ਪਹਿਲਾਂ ਇੱਥੇ ਮੈਂ ਸੁਣਿਆ ਕਿ ਸ਼ਿਪਸ ਹੁੰਦੇ ਸੀ ਵੱਡੇ ਵੱਡੇ ਸ਼ਿਪਸ, ਤਾਂ ਮੈਂ ਅੱਜ ਵੀ ਸਮੁੰਦਰ ਦੇ ਵਿੱਚ ਕਾਫੀ ਦੇਖੇ। ਤੇ ਉਹਦੇ ਬਾਰੇ ਮੈਂ ਰੀਡ ਜੋ ਕੀਤਾ ਇਹ ਸੀ ਕਿ ਜੋ ਬਿਜ਼ਨਸ ਹੈ ਉਹ ਚੱਲਦਾ ਸੀਗਾ, ਇੱਕ ਜਗ੍ਹਾ ਤੋਂ ਦੂਸਰੀ ਕੰਟਰੀ ਦੇ ਵਿੱਚ ਲੈ ਕੇ ਜਾਂਦੇ ਸੀ, ਅਮਰੀਕਾ ਟੂ ਯੂਰਪ, ਉਹ ਸਾਰਾ ਸ਼ਿਪਸ ਦੇ ਥਰੂ ਬਿਜ਼ਨਸ ਚੱਲਦਾ ਸੀਗਾ।
I wanna spend my life with you by my side, run around this great big world.
ਇਹ ਪੂਰਾ ਸਨਸੈਟ ਦਾ ਟਾਈਮ ਹੈ ਇਹ। ਜਿਵੇਂ ਮੈਂ ਪਹਿਲਾਂ ਦੱਸਿਆ, 6:30 ਵਜੇ ਇੱਥੇ ਐਂਟਰੀ ਮਾਰੀ ਸੀਗੀ ਤੇ ਹੁਣ ਟਾਈਮ 7:30 ਦਾ ਹੋ ਗਿਆ। ਅੱਜ ਮੈਂ ਇੰਨਾ ਵੀਡੀਓ ਤੇ ਫੋਕਸ ਨਹੀਂ ਕਰ ਰਿਹਾ ਗਾ।
I could dance with you all night long, never get you out of my system. You make me wanna settle down, throw in the towel, pull myself out of the game, get down on one knee, you make me wanna change, change your last name.
ਗਿਣਤੀ ਦੇ ਇੱਥੇ ਇਸ ਵਕਤ ਮੈਨੂੰ ਲੱਗਦਾ 30 ਤੋਂ 40 ਲੋਕ ਮਸਾਂ ਹੋਣੇ ਆ। ਵੀਡੀਓ ਦੀ ਸਟਾਰਟਿੰਗ 'ਚ ਹੀ ਮੈਂ ਦੱਸਿਆ ਸੀਗਾ ਕਿ ਆਹ ਵਾਲਾ ਪੁਆਇੰਟ ਹੈ ਜੋ ਬੀਚ ਦਾ, ਇਹ ਪੇਡ ਹੈ। ਪਤਾ ਨਹੀਂ ਮੈਨੂੰ ਕਿੰਨੀ ਫੀਸ ਲੱਗਦੀ ਆ, ਪਰ ਇੱਥੇ ਆਉਣ ਦੀ ਫੀਸ ਲੱਗਦੀ ਆ। ਅੱਜ ਸੰਡੇ ਕਰਕੇ ਇਹ ਫ੍ਰੀ ਸੀਗਾ। ਆ ਲਿਖਿਆ ਹੋਇਆ "Keep off jetties, maximum fine 500"। Shivnoor ਦਾ ਰੋਣਾ ਸ਼ੁਰੂ ਹੋਇਆ ਵੈ। ਮੰਮੀ ਪਾਪਾ ਨੂੰ ਵੀ ਲੈ ਕੇ ਆਵਾਂਗੇ, ਹੈਂ ਬਹਿ ਜਾਣਗੇ ਆ ਕੇ ਇੱਥੇ, ਹਨਾ? ਕੱਲ ਮੇਰੀ ਗੋਲਡੀ ਨਾਲ ਗੱਲ ਹੋਈ। ਗੋਲਡੀ ਮੇਰਾ ਫਰੈਂਡ ਆ, ਜਿਹਦੇ ਨਾਲ ਮੈਂ ਪਹਿਲਾਂ ਉਹ student life in America video ਬਣਾਈ ਸੀਗੀ, ਪਾਲ ਗੋਲਡੀ। ਤੇ ਗੋਲਡੀ ਕਹਿੰਦਾ ਕੱਲ ਮੈਂ ਜਾ ਕੇ ਆਇਆ ਰੌਕਵੇ ਬੀਚ ਤੇ, ਤੇ ਰੌਕਵੇ ਬੀਚ ਤੇ ਵੀ ਜਿਹੜਾ ਐਟਮੋਸਫੇਅਰ ਵਧੀਆ ਹੁੰਦਾ, ਪਰ ਮੈਂ ਉੱਥੇ ਕਦੇ ਗਿਆ ਨਹੀਂਗਾ, ਗੋਲਡੀ ਦੇ ਨਾਲ ਹੀ ਜਾਊਂਗਾ।
ਉਹ ਵੀ ਦੇਖਾਂਗੇ ਉੱਥੇ ਜਾ ਕੇ ਕਿਵੇਂ ਹੁੰਦਾ ਕਰਾਊਡ। ਅੱਜ ਮੈਂ ਉਮੀਦ ਕਰਕੇ ਆਇਆ ਸੀ ਕਿ ਕਰਾਊਡ ਇੱਥੇ ਵਧੀਆ ਹੋਊਗਾ, ਬਟ ਮਿਲੇ ਨਹੀਂ ਇੰਨੇ ਲੋਕ। ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਗਿਣਤੀ ਦੇ ਹੀ ਇੱਥੇ ਲੋਕ ਹੈ, ਇੰਨਾ ਜ਼ਿਆਦਾ ਹੈ ਨਹੀਂਗਾ। ਜੋ ਬੀਚਿਸ ਲਈ ਫੇਮਸ ਆ ਨਾ ਜਗ੍ਹਾ, ਉਹ ਤਾਂ ਮਿਆਮੀ ਆ। ਮਿਆਮੀ ਦੇ ਜੋ ਬੀਚ ਹੈ ਉਹ ਵਰਲਡ ਫੇਮਸ ਹੈ। ਸਪੈਸ਼ਲ ਲੋਕ ਬਹੁਤ ਦੂਰੋਂ ਦੂਰੋਂ, ਯੂਰਪ ਤੋਂ ਜਾਂ ਹੋਰ ਕੰਟਰੀਜ਼ ਤੋਂ ਸਿਰਫ ਮਿਆਮੀ ਦੇ ਬੀਚ ਇੰਜੋਏ ਕਰਨ ਆਉਂਦੇ ਆ ਤੇ ਉੱਥੋਂ ਦਾ ਜੋ ਵੈਦਰ ਆ, ਐਟਮੋਸਫੇਅਰ, ਕਰਾਊਡ ਬਹੁਤ ਵਧੀਆ, ਮਾਹੌਲ ਬਹੁਤ ਵਧੀਆ ਉੱਥੇ। ਕਦੇ ਜੇ ਜਾਣਾ ਹੋਇਆ ਤਾਂ ਉੱਥੋਂ ਦੀ ਵੀ ਵੀਡੀਓ ਬਣਾਵਾਂਗੇ ਜਾ ਕੇ, ਵਲੌਗ ਸ਼ੇਅਰ ਕਰਾਂਗੇ, ਕਿਉਂਕਿ ਘੁੰਮਣਾ ਮੈਨੂੰ ਵਧੀਆ ਲੱਗਦਾ। ਪਰ ਘੁੰਮੀਦਾ ਸ਼ੌਂਕ ਨਾਲ ਆ, ਸਿਰਫ ਵੀਡੀਓ ਬਣਾਉਣ ਦੇ ਲਈ ਨਹੀਂ ਘੁੰਮੀਦਾ, ਘੁੰਮੀਦਾ ਇੰਜੋਏ ਕਰਨ ਦੇ ਲਈ ਆ। ਤੇ ਜਦੋਂ ਇੰਜੋਏ ਕਰਦੇ ਹੋਈਏ, ਵੀਡੀਓ ਆਪੇ ਬਣ ਜਾਂਦੀ ਹੈ। ਆਹ ਦੇਖੋ ਮੇਰੇ ਪਿੱਛੇ ਜਿਵੇਂ ਟਿੱਬੇ ਨਹੀਂ ਹੁੰਦੇਗੇ, ਉਵੇਂ ਰੇਤ ਦੇ ਟਿੱਬੇ ਤੇ ਬੰਦੇ ਨੇ ਕੁਰਸੀ ਡਾਈ ਵੀ ਆ ਉੱਥੇ। ਇਹ ਜਿਹੜੀ ਕੁਦਰਤ ਹੈ ਨਾ, ਇਹ ਹਰ ਵਾਰੀ ਆਪਾਂ ਨੂੰ ਇੱਕ ਇਸ਼ਾਰਾ ਦਿੰਦੀ ਹੈ, ਇਸ਼ਾਰਾ ਕਰਦੀ ਹੈ ਕਿ ਕੀ ਸਹੀ ਹੈ, ਕੀ ਗਲਤ ਹੈ। ਹੁਣ ਜਿਵੇਂ ਆ ਪਾਣੀ ਦੀਆਂ ਲਹਿਰਾਂ, ਵੇਵਸ ਹੈ, ਇਹ ਬਾਹਰ ਵੱਲ ਨੂੰ ਆ ਰਹੀਆਂ, ਹਰ ਚੀਜ਼ ਨੂੰ ਬਾਹਰ ਵੱਲ ਨੂੰ ਧੱਕ ਰਹੀਆਂ ਤੇ ਇਹ ਸਿਗਨਲ ਦੇ ਰਹੀਆਂ ਕਿ ਅੰਦਰ ਨਾ ਆਓ, ਇਨਸਾਨਾਂ ਨੂੰ ਕਹਿ ਰਹੀਆਂ ਕਿ ਅੰਦਰ ਖਤਰਾ ਹੈ। ਪਰ ਆਪਾਂ ਹਰ ਵਾਰੀ ਕੁਦਰਤ ਦੇ ਉਲਟ ਜਾ ਕੇ, ਨੇਚਰ ਦੇ ਅਗੇਂਸਟ ਜਾਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਇੱਕ ਚੀਜ਼ ਧਿਆਨ ਨਾਲ ਦੇਖਿਓ, ਜਿੱਥੇ ਜਾਨਵਰ ਰਹਿੰਦੇ ਆ ਉਹਨੂੰ ਕਹਿੰਦੇ ਆ ਹਰਿਆ ਭਰਿਆ ਮਾਹੌਲ ਹੁੰਦਾ ਆਸੇ ਪਾਸੇ ਜੰਗਲ, ਤੇ ਜਿੱਥੇ ਆਪਾਂ ਇਨਸਾਨ ਰਹਿੰਦੇ ਆ, ਐਡਵਾਂਸ ਹਰ ਚੀਜ਼ ਆਪਣੇ ਕੋਲ ਟੈਕਨੋਲੋਜੀ ਹੈ, ਤੇ ਆਪਾਂ ਕਿੱਥੇ ਰਹਿੰਦੇ ਹਾਂ? ਆਪਾਂ ਕੰਕਰੀਟ ਦੇ ਜੰਗਲਾਂ 'ਚ ਰਹਿੰਦੇ ਹਾਂ।
Girl, I'm your forever man. I'm on one knee. Give me your hand, 'cause you
and ਅਗਰ ਗੱਲ ਕਰੀਏ ਆਪਾਂ ਲੌਂਗ ਬੀਚ ਏਰੀਏ ਦੀ ਜੋ ਨਿਊਯਾਰਕ ਦੇ ਵਿੱਚ ਆ, ਤਾਂ ਉਹ ਇਹ ਹੈ ਕਿ Long Beach is the suburb of New York City with a population of I think 34,000 ਕੁਛ, 34,000 ਇੱਥੇ ਪੋਪੂਲੇਸ਼ਨ ਹੈ। ਤੇ ਲੌਂਗ ਬੀਚ ਹੈ ਜੋ ਨਸਾਓ ਕਾਉਂਟੀ ਦੇ ਵਿੱਚ ਆਉਂਦਾ ਇਹ, ਤੇ one of the best places to live in New York ਵੀ ਕਹਿ ਦਿੰਦੇ ਆ। ਬਹੁਤ ਪੋਸ਼ ਏਰੀਆ ਇਹ, ਵਧੀਆ ਇਨਵਾਇਰਮੈਂਟ ਹੈ, ਲੋਕ ਇੱਥੇ ਵਧੀਆ, ਸਕੂਲ ਵਧੀਆ ਇੱਥੇ, ਤੇ ਜੋ ਨੇਬਰਹੁੱਡ ਹੈ ਉਹ ਤਾਂ ਹੈ ਹੀ ਬੈਸਟ। ਮੇਰੀਆਂ ਇਹ ਸਾਰੀਆਂ YouTube videos, Instagram video, Facebook videos ਦਾ ਕ੍ਰੈਡਿਟ ਮੈਂ ਅੱਜ ਦੇ ਟਾਈਮ 'ਚ ਪੂਨਮ ਨੂੰ ਦਿੰਦਾ।
ਜੇ ਪੂਨਮ ਨਾ ਹੋਵੇ ਤਾਂ ਮੇਰੀਆਂ ਇਹ ਸਾਰੀਆਂ ਵੀਡੀਓਜ਼ ਕਦੇ ਵੀ ਨਹੀਂ ਪ੍ਰੋਪਰਲੀ ਬਣ ਪਾਉਣਗੀਆਂ। 101% ਇਹਦੇ ਪਿੱਛੇ ਹੱਥ ਪੂਨਮ ਦਾ ਜੋ ਮੈਂ YouTube 'ਤੇ ਵੀਡੀਓਜ਼ ਪਾਉਣਾ। Thank you so much Poonam, ਇੰਨੀਆਂ ਵਧੀਆ ਵਧੀਆ ਵੀਡੀਓਜ਼ ਮੇਰੀਆਂ ਬਣਾਉਣ ਲਈ। ਹਮੇਸ਼ਾ ਪੂਨਮ ਮੇਰੇ ਨਾਲ ਹੁੰਦੀ ਹੈ ਅਤੇ ਮੇਰੀ ਹੈਲਪ ਕਰਦੀ ਹੈ, ਮੈਨੂੰ ਐਪਰੀਸ਼ੀਏਟ ਕਰਦੀ ਹੈ, ਮੈਨੂੰ ਮੋਟੀਵੇਟ ਕਰਦੀ ਹੈ ਹਰ ਚੀਜ਼ ਇਹ ਕਰਨ ਦੇ ਲਈ। ਈਵਨ ਕੰਮ ਕਰਨ ਦੇ ਲਈ ਵੀ ਮੈਨੂੰ ਮੋਟੀਵੇਟ ਕਰਦੀ ਹੈ ਹਰ ਚੀਜ਼ ਦੇ ਵਿੱਚ। ਲਾਈਕ ਪਾਪਾ, ਪਾਪਾ ਦੇ ਵਾਂਗੂ ਮੈਨੂੰ ਬਹੁਤ ਜ਼ਿਆਦਾ ਉਹਦਾ ਸਹਾਰਾ ਹੈ ਅਤੇ ਮੈਂ ਰੱਬ ਦਾ ਸ਼ੁਕਰਗੁਜ਼ਾਰ ਹਾਂ ਕਿ ਪੂਨਮ ਮੇਰੇ ਨਾਲ ਹੈ। I love you all. Love you papa, mummy, Poonam. I love you Wahenoor, I love you Shivnoor.
பொய்யாகி போன ஒரு.